ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ ਤੇਈਵਾਂ ਦਿਨ ਤੇ ਆ ਗਏ ਆ ਗਰਾਊਂਡ 'ਚ। ਕਿਆ ਬਾਤ ਹੈ, ਕਿਆ ਮੌਸਮ ਆ। ਪੱਤੇ ਪੁੱਤੇ ਚੰਗੇ ਹਿੱਲਣ ਦੇ, ਹਵਾ ਬਹੁਤ ਸੋਹਣੀ ਚੱਲਣ ਦੀ ਹੈ। ਅੱਜ ਮੇਲਾ ਵੀ ਆ, ਮੈਂ ਸਭ ਗੱਲ ਕਰੇ ਬਾਬੇ ਰੋਜੇ ਦੇ, ਤਾਂ ਅੱਜ ਮੌਸਮ ਬਹੁਤ ਵਧੀਆ ਹੋ ਗਿਆ ਵਾ। ਮੌਸਮ ਤਾਂ ਵਧੀਆ ਹੋ ਗਿਆ ਵਾ, ਪਰ ਬੰਦੇ ਘੱਟ ਆਏ ਮੌਸਮ ਵਧੀਆ ਦਾ ਕਰਕੇ, ਪਤਾ ਨਹੀਂ ਕਿਉਂ। ਅੱਜ ਤਾਂ ਮਿਹਨਤ ਲਾਉਣ ਦਾ ਨਜ਼ਾਰਾ ਆਉਣਾ ਹੈਗਾ। ਬਹੁਤ ਵਧੀਆ ਮੌਸਮ ਆ ਤੇ ਅੱਜ ਲਾਉਣੇ ਆ ਫਿਰ ਮਿਹਨਤ ਮਿੱਤਰੋ, ਠੋਕ ਕੇ ਮੱਥਾ ਪੱਤੀ ਰੋਕ ਕੇ। ਤੇ ਲੇਟ ਆਇਆ ਅੱਜ
ਭਾਈ ਅੱਜ ਲਾਲਾ ਲੇਟ ਆਇਆ, ਅੱਜ ਮੁਰਗਾ ਬਣਾਉਣਾ ਵੇਖਿਆ।
ਤੂੰ ਕਿ ਲਾਲਾ ਲੇਟ ਆਇਆ ਅੱਜ?
ਭਾਈ
ਤਰੀ ਵਾਲਾ ਕਿ ਦੂਜਾ ਓਏ?
ਭਾਈ ਤੁਸੀਂ ਵੇਖੋ ਇਹ।
ਲਾਲਿਆ ਵੇ।
ਮੌਸਮ ਵਧੀਆ ਤੁਗੇ।
ਨਹੀਂ ਤੇ ਕੋਈ ਕੋਟੀ ਘਾਟੀ ਕੋਈ ਨਹੀਂ ਲੱਭਣਾ ਇੱਥੇ, ਮੈਨੂੰ ਗੁੱਸਾ ਆ ਗਿਆ।
ਤੂੰ ਵੀ ਨਹੀਂ ਲੱਭਣਾ।
ਲੇਟ ਕਾਹਤੋਂ ਆਇਆ ਤੁਗੇ?
ਲੇਟ ਕਦੋਂ ਆਇਆ?
ਮੈਂ ਤਾਂ ਆਇਆ ਹੀ ਨਹੀਂ ਗਰਾਊਂਡ 'ਚ ਅੱਜ।
ਫਿਰ ਕੱਲ੍ਹ ਨੂੰ ਲੱਗ ਜਾਣਾ।
ਤੁਗੇ ਸਾਡੀ ਗੱਲ ਤਾਂ ਬੜੀ ਚੱਕਦਾ ਨਾ।
ਆਹੋ,
ਉਹ ਵੀ ਲੇਟ ਆਇਆ ਏ। ਤੁਗੇ ਸਾਡੀ ਤੇ ਬੜੀ ਗੱਲ ਚੱਕਦਾ ਨਾ।
ਸਾਡੀ ਤਾਂ ਬੜੀ ਗੱਲ ਆ ਕਰਾਂਗੇ।
ਸਜ਼ਾ ਕੀ ਦਈਏ?
ਕੀ ਸਜ਼ਾ ਦੇਣੀ ਇਹਨੂੰ?
ਸਜ਼ਾ ਭਾਈ ਉਹ ਵਾਲੀ।
ਹੈ?
ਉਹ ਵਾਲੀ।
ਆਹਾ, ਚੱਲ ਵੀ ਲਾ ਲਿਆ ਬਣਨਾ ਅੱਜ।
ਕੀ ਭਾਜੀ?
ਦੱਸ ਸਹਿਜ।
ਆਹ ਮੁਰਗਾ।
ਮੁਰਗਾ ਬਣਨਾ ਪੈਣਾ ਲਾਲੇ।
ਚੱਲ ਚੱਲ, ਉਹ ਵੀ ਤਰੀ ਵਾਲਾ।
ਤੂੰ ਤਾਂ ਆਇਆ ਹਜੇ ਪੰਜਾਂ ਛੇਆਂ ਦਿਨਾਂ ਬਾਅਦ ਤੀਜੀ ਵੇਲੇ।
ਤੂੰ ਤਾਂ ਬੋ
ਭਾਜੀ ਅੱਜ ਬਾਬੇ ਦੀ ਕਿਰਪਾ ਨਾਲ ਭਾਜੀ ਮੌਸਮ ਬਾਹਲਾ ਵਧੀਆ ਹੋਇਆ ਨਾ।
ਬਹੁਤ ਵਧੀਆ ਹੋਇਆ।
ਹੋਰ ਕਿੱਦਾਂ, ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਆ ਜੀ। ਭਾਈ ਇਹਦੇ ਮੌਸਮ ਵਧੀਆ, ਬੰਦੇ ਆਉਂਦੇ ਹੀ ਨਹੀਂਗੇ।
ਆਉਂਦੇ ਕਿੱਦਾਂ ਨਹੀਂ ਐਵੇਂ ਸ਼ੇਰ ਜਾਂ
ਕਿੱਥੇ ਆ ਸ਼ੇਰ ਜਾਂ ਤੂੰ ਆਵੇ ਆ ਵੀ ਬੈਠਾ ਹੀ ਆ।
ਸਾਰੇ ਆਏ ਹੋਏ ਆ ਭਾਜੀ।
ਆਵੇ ਖਾਂ ਬੈਠਾ।
ਆਏ ਨੀ ਨਾਲ ਵਾਲੇ ਨੂੰ।
ਮੈਂ ਵੀ ਆਇਆ ਵਾ ਭਾਜੀ, ਸਾਰੇ ਆਏ ਹੋਏ ਆ, ਐਵੇਂ ਮਾਰਦਾ ਰਹਿੰਦਾ।
ਆਵੇ ਤੂੰ ਲਾਉਂਦਾ ਕਾਹਤੋਂ ਨਹੀਂ?
ਆਉਂਦੇ ਨੇ ਆ ਚੜੇਲਾਂ ਵਾ ਤੁਰੀਆਂ ਫਿਰਦੀਆਂ।
ਆ ਲਾਉਂਦਾ ਨਹੀਂ ਮਿਹਨਤ।
ਲਾਉਣਾ ਆ, ਮੇਰਾ ਸੈੱਟ ਹਜੇ ਆਉਣਾ ਵਾ।
ਚੱਲ ਉੱਠ ਵੇ।
ਅੱਜ ਮੇਰੀ ਵਾਰੀ ਬੱਚਿਆਂ ਨਾਲ ਭਾਜੀ ਨੇ ਡਿਊਟੀ ਲਾਈ ਆ ਵੀ ਬੱਚਿਆਂ ਦੀ ਥੋੜੀ ਐਕਸਰਸਾਈਜ਼ ਕਰਵਾਉਣੀ ਆ।
ਐਵੇਂ ਬੱਚਿਆਂ ਨਾਲ ਤੇਰੀ ਵਾਰੀ।
ਮੈਂ ਕਿਹਾ ਠੀਕ ਆ ਭਾਜੀ।
ਆ ਵੇਖ ਲੋ ਜੀ, ਸੀਨੀਅਰ ਬੰਦੇ ਇਦਾਂ ਹੀ ਬੈਠੇ ਹੀ ਅੱਜ।
ਪਾਸ ਕਰਿਆ ਕਰ, ਐਵੇਂ ਡਾਇਲੌਗ ਜਿਹਾ ਮਾਰਦਾ ਰਹਿੰਦਾ ਵਾ।
ਐਵੇਂ ਬੱਸ ਕਰਿਆ ਕਰ। ਇਹ ਛੁੱਟੀ ਛੁੱਟੀ ਆ, ਇਹ ਹਾਜ਼ਰੀ ਹਾਜ਼ਰੀ ਆ, ਬਦਾਮ ਮਰਨੇ ਇਦਾਂ ਹੀ।
ਇਹ ਹਾਜ਼ਰੀ ਲਵਾ।
ਕੋਈ ਨਾ ਕੋਈ ਬਦਾਮ ਬਦੂਮ ਨੀ ਭਾਈ, ਭੇਜੋ ਬਦਾਮਾਂ ਦਾ।
ਭਾਜੀ ਦੋ ਛੁੱਟੀਆਂ ਕਰ ਗਿਆ, ਇੱਕ ਬੇਰ ਸਾਹਿਬ ਵਾਲੀ ਕਰ ਗਿਆ ਵਾ, ਬੇਰ ਸਾਹਿਬ ਤੋਂ ਅਗਲੇ ਦਿਨ ਕਰ ਗਿਆ। ਮੈਨੂੰ ਉੱਥੇ ਟੱਕਰਿਆ, ਕਹਿੰਦਾ ਭਾਜੀ ਬਦਾਮ ਨਹੀਂ ਮਰਨੇ ਚਾਹੀਦੇ, ਮੈਂ ਹੁਣ ਅਗਲੇ ਦਿਨ। ਤੇ ਫੇਰ ਅਗਲੇ ਦਿਨ ਵੀ ਨਹੀਂ ਆਇਆ, ਅੱਜ ਵੇਖ ਲਾ ਫੇਰ ਇੱਥੇ ਬੈਠਾ ਵਾ।
ਕਿਉਂ ਨਹੀਂ ਆਇਆ ਮੈਂ?
ਇਹ ਛੁੱਟੀ ਆ।
ਇਹ ਛੁੱਟੀ ਮੰਨੀ ਜਾਊਗੀ।
ਦੱਸ ਦੇ ਇੱਕ ਵਾਰੀ ਕੋਈ ਛੁੱਟੀ ਹੈ ਕਿ ਨਹੀਂ?
ਛੁੱਟੀ ਆ, ਛੁੱਟੀ ਆ।
ਉਹ ਵੇਖ ਲੈ ਲਾਲੇ,
ਬਦਾਮ ਮਰ ਗਏ ਤੂੰ ਕਹਿ।
ਬਦਾਮ ਮਰ ਗਏ ਤੇਰੇ, ਆਉਣਾ ਆ ਨਹੀਂ ਆਉਣਾ ਨਾ।
ਆਪਾਂ ਮੰਨਣਾ ਹੀ ਨਹੀਂ।
ਕਰ ਗੱਲ।
ਬਦਾਮ ਮਰ ਗਏ ਤੇਰੇ।
ਤੇ ਤੇਰੇ
ਮੇਰੇ ਮੇਰੇ ਪੱਕੇ ਆ।
ਮੇਰੇ ਪੱਕੇ ਆ ਤੁਗੇ, ਇਹਨੂੰ ਦੇਣੇ ਲਾਲਾ ਸੌ ਗ੍ਰਾਮ ਬਦਾਮ ਤੇ ਮਿਲਣੇ ਤੇ ਹੈਗੇ ਆ ਤੁਗੇ।
ਲੈ
ਹਾਂ,
ਸੋ ਸਹਿਜ ਬਣਿਆ ਹੋਇਆ ਇੰਜਣ ਅੱਜ ਤੇ ਮੌਸਮ ਤੁਸੀਂ ਦੇਖਦੇ ਪਏ ਆ, ਐਂਡ ਕਲੈਂਡ ਹੋਇਆ ਵਾ, ਐਂਡ ਕਲੈਂਡ। ਮਿਹਨਤ ਤਾਂ ਲਾਉਣ ਦਾ ਨਜ਼ਾਰਾ ਫੁੱਲ ਆਉਂਦਿਆ। ਚੱਲ ਚੱਲ, ਉਨਾਹਠ ਗਿਆਰਾਂ ਖਿੱਚੀ ਆਉਂਦਾ, ਉਨਾਹਠ ਗਿਆਰਾਂ ਕਿ ਛੱਤੀ ਦੀ? ਛੱਤੀ ਦੀ ਆ, ਖਿੱਚ ਕੇ ਲੈ ਜਾ ਵੇ। ਸ਼ਾਬਾਸ਼ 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 ਕਾਕੇ ਸ਼ਾਬਾਸ਼। ਸਹਿਜ ਕਿੰਨਵਾਂ ਸੈੱਟ ਆ?
ਇਹ ਦੂਜਾ ਸੈੱਟ ਤਾਂ ਪਹਿਲਾ।
ਦੂਜਾ ਸੈੱਟ ਆ ਗਿਆ, ਬੈਠਕ ਵਾਲਾ ਆ ਗਿਆ ਹੁਣ।
ਚੱਲ ਚੱਲ ਨਾਲ ਨਾਲ ਗੈਪ ਕੱਢੋ ਓਏ।
ਚੱਕ ਚੱਕ ਚੱਕ,
ਏਰੀਆ ਨਾ ਗੈਪ ਪਾ ਕੇ ਖਿੱਚ ਮਾੜਾ ਖਿੱਚ।
ਖਿੱਚ ਕੇ ਖਿੱਚ ਕੇ ਖਿੱਚ ਕੇ।
ਗੈਪ ਕੱਢੋ ਆ ਜਿਹੜਾ ਚੁੱਪੇ ਦੇ ਬਾਹਰ ਦੀ ਓਏ, ਬਾਹਰ ਦੀ ਸਾਲੇ ਬਾਹਰ ਦੀ ਓਏ।
ਲਓ ਵੀ ਮੌਸਮ ਹੋਇਆ ਵਾ ਪੂਰਾ ਘੈਂਟ, ਐਂਡ ਹੋਇਆ ਪਿਆ ਐਂਡ ਕੰਮ।
ਰਲ ਜਾ ਇੱਥੇ ਬੈਗ।
ਗੱਡੀਆਂ ਖੜ ਗਈਆਂ, ਗੱਡੀਆਂ
ਇੱਥੇ ਹੀ ਆਇਓ ਐਨ, ਕੋਈ ਨਹੀਂ,
ਚੱਲ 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 ਆ ਜਾ ਯਾਰ।
ਇੱਥੇ ਹੀ ਆਇਓ ਬਾਹਰ, ਇੰਨਾ ਹੀ ਬਹੁਤ ਆ।
ਆ ਲਾਇਆ ਹੀ ਨਹੀਂ ਨਾ ਸਾਲਿਆ, ਤੈਨੂੰ ਨੀ ਪਤਾ ਲੱਗਦਾ, ਫਸ ਗਿਆ ਤੂੰ।
ਆ ਪੱਠੇ ਲੈ ਕੇ ਆਉਣੇ ਆ।
ਤੈਨੂੰ ਲਿਆਉਣਾ ਤੇਰੇ ਇੱਥੇ ਪੱਠੇ ਲਿਆਵਾਂਗੇ ਅੱਜ। ਵੀਰੇ ਨੂੰ ਕਹਿ ਦੇਣਾ ਪੱਠੇ ਲਿਆਊਗਾ ਅੱਜ।
ਹੀਰਾ ਤਾਂ ਆਪ ਵਿਚਾਰਾ ਫਸਿਆ ਹੋਣਾ।
ਸਹਿਜ ਮੋਰੇ ਤੂੰ ਕਰਨਾ, ਪਿੱਛੇ ਤੇਰਾ
ਆਦਰ ਦੇਖੀ ਨਰਮਲ ਲੁੱਕ ਗਿਆ,
ਚਲੋ ਚਲੋ ਚਲੋ। ਕਿੱਥੇ ਆ ਨਿਰਮਲ ਲੋਪੋ ਵਾਲਾ?
ਨਰਮਲ ਲੁੱਕ।
ਅੱਜ ਸਾਡਾ ਹੋਣ ਹੀ ਬੜਾ ਹੌਲੀ ਦਿਆ ਵਾ ਹੈ ਲਾਲੇ।
ਰਾਤ ਦਾ ਮੌਸਮ ਵਧੀਆ, ਨੀਂਦ ਬਹੁਤ ਆਈ।
ਚਲੋ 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 ਚਲੋ, ਖੈਦੋ ਖੈਦੋ ਕੰਮ ਨੂੰ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚਲੋ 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 ਚਲੋ। ਮੁੰਡੇ ਜਾਣਦੇ ਹੀ ਅੱਜ ਫੁੱਲ ਸਪੀਡਾਂ ਦੇ। ਅੱਜ ਮੌਸਮ ਵੀ ਵਧੀਆ ਵਾ ਤੇ ਗਰਮੀ ਨੂੰ ਪਰਹੇਜ ਆ ਗੱਭਰੂ। ਕਿੱਦਾਂ ਦਾ ਮੌਸਮ ਅੱਜ ਮੋਟਿਆ?
ਮੈਂ ਕਿਹਾ ਭਾਜੀ ਬਹੁਤ ਵਧੀਆ।
ਜਿਹਦਾ ਭਾਜੀ ਇਹਦਾ ਬਿੱਲ
ਬੱਲੇ ਬੱਲੇ ਹੋਈ ਪਈ ਆ।
ਹਾਂਜੀ ਹਾਂਜੀ।
ਠੰਡ ਲੱਗਦੀ ਆ ਨਾ ਅੱਜ?
ਨਹੀਂ ਨਹੀਂ।
ਨਹੀਂ ਲੱਗਦੀ?
ਉਹ ਮੀਟਰ ਸਾੜਦਾ
ਤੇਰੀ ਤੇ ਬੀਅਰ ਪੀਤੀ ਸੀ ਰਾਤੀ, ਤੈਨੂੰ ਠੰਡ ਕੀ ਲੱਗਣੀ ਹੈ
ਮੈਂ ਕਿੱਥੇ ਵੀ।
ਪੈ ਜਾਂਦਾ, ਬਿੱਲ ਬੁੱਲ ਸਾਰਾ ਮਾਫ ਹੋ ਜਾਂਦਾ ਹੁੰਦਾ ਸੀ।
ਹਨਾ?
ਉਹ ਮੀਟਰ ਨਾਲ ਆ ਜਾਣਾ, ਕਹਿਣਾ ਇਹ ਮੀਟਰ
ਚਲੋ ਚਲੋ ਚਲੋ, ਖਿੱਚ ਕੇ ਝੋਟਿਓ, ਖਿੱਚ ਕੇ। ਓ ਬੱਲੇ ਬੱਲਿਆ, ਬਿੱਲਾ ਘੈਂਟ ਬਿੱਲਾ। ਸ਼ਾਵਾ ਦੱਲੂ, ਦੱਲੂ ਵੀ ਆਇਆ।
ਪਤਾ ਤਾਂ ਹੁੰਦਾ ਹੀ ਆ।
ਚੱਲ ਕਾਸ਼, ਗੁਰੀ, ਸਮਰ।
ਉਦੋਂ ਭਾਜੀ ਰੋਕਦੇ, ਉਦੋਂ ਕਹਿੰਦੇ ਸਾਡੇ ਮੁੰਡਾ ਪਿਆ ਆਂਦੇ ਆ। ਜਦੋਂ ਅਗਲਾ ਕੋਈ ਤੇਰੇ ਮੁੰਡੇ ਵਰਗਾ ਕਹਿੰਦਾ, ਕਹਿੰਦੇ ਲੈ,
ਕੋਈ ਸਾਹਿਬ ਅੱਜ ਆਪ ਮੂਹਰੇ ਹੋਏ ਆ।
ਜਦੋਂ ਪੂਰੀ ਐਨ ਗੱਡੀ ਵੀਹ ਤੇ ਚੜ ਜਾਂਦੀ ਫੇਰ ਪਤਾ ਲੱਗਦਾ।
ਸੈੱਟ ਕੋਈ ਸਾਹਿਬ ਪੂਰੇ ਖਿੱਚ ਕੇ ਲਵਾਉਂਦੇ ਆ ਕਿ ਅੱਜ ਕੱਤੀ ਨਹੀਂ ਕਰਨੀ ਸੈੱਟ 'ਚ ਮਾਸਾ ਵੀ। ਇਹਦੇ ਸਹਿਜ ਸ਼ਾਬਾਸ਼, ਤੇਰੇ ਮਗਰ ਲਾਉਂਦੇ ਮੁੰਡੇ। ਸ਼ਾਬਾਸ਼ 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 ਸ਼ਾਬਾਸ਼। ਚੱਲ ਚੱਲ ਸਹਿਜ, ਤੇਰਾ ਇੰਜਣ ਢਿੱਲਾ ਹੋ ਗਿਆ, ਚੱਲ ਚੱਲ। ਸ਼ਾਬਾਸ਼ ਸ਼ਾਬਾਸ਼, ਚੱਲ ਚੱਲ ਚੱਲ। ਉਹ ਵੇ ਸਹਿਜ, ਗੱਡੀ ਢਿੱਲੀ ਆ। ਅਮਰੀਕਾ ਦੇ ਟੂਰ ਦੀਆਂ ਟਿਕਟਾਂ ਫ੍ਰੀ ਆ ਜਿਹੜਾ ਸਹੀ ਲਾਊਗਾ। ਅਮਰੀਕਾ ਦਾ ਟੂਰ ਨਿਕਲਿਆ ਵਾ। ਭਾਜੀ ਸਹਿਜ ਵੇਖ ਲਾ ਕੀ ਕਰੀ ਜਾਂਦਾ ਵਾ।
ਅਮਰੀਕਾ ਦਾ ਕੱਢੋ ਤਾਂ ਸਹੀ ਬੰਦੇ ਦੇ ਕੇ ਇੱਥੇ ਕਿੱਦਾਂ ਲਾਉਂਦੇ ਨੇ।
ਛੱਤੀ ਤੀਹ ਆਉਂਦਾ ਬੁੱਕ ਦਾ ਕਿ ਨਹੀਂ?
ਟਰਬੋ ਰਖਾਈ ਕਿ ਨਹੀਂ ਭਾਜੀ?
ਹੈ ਟਰਬੋ ਫੁੱਲ ਵਾ, ਵੇਖ ਤਾਂ ਟਰਬੋ ਜਾਂਦੀ ਸਾਰਿਆਂ ਨੂੰ ਅੱਗੇ ਅੱਜ।
ਟਰਬੋ ਭਾਈ ਇਹਨੂੰ ਪੁੱਛੋ ਮੇਰੇ ਜਾ ਕੇ ਪਕੌੜੇ ਕਿੰਨੇ ਖਾਣੇ ਅੱਜ?
ਅੱਜ ਕੋਈ ਨਾ ਲੈਂਦੇ ਲਾਗੇ ਪੁੱਛਦੇ। ਸਹਿਜ ਮੇਲੇ ਜਾਣਾ ਅੱਜ? ਉਹ ਵੀ ਕਹਿੰਦਾ ਉਹ
ਇੱਕ ਤਾਂ ਲੰਗਰ ਵਾਲੇ।
ਆ ਜਾ ਆ ਜਾ ਆ ਜਾ। ਅੱਜ ਲੰਗਰ ਲਾਉਣਾ ਸਹਿਜ? ਚੱਲ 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 ਚੱਲ। ਪਹਿਲਾਂ ਗੱਡੀ ਹੌਲੀ ਜਾਊਗੀ, ਪਹਿਲਾਂ ਗੱਡੀ ਹੌਲੀ ਜਾਊਗੀ, ਬਾਅਦ ਚ ਗੱਡੀ, ਬਾਅਦ ਚ ਗੱਡੀ, ਬਾਅਦ ਚ ਗੱਡੀ। ਚਲੋ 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 ਝੋਟਿਓ, ਚਲੋ ਚਲੋ ਚਲੋ। ਬਣ ਗਈ ਲੈਣ, ਬਣ ਗਈ ਲੈਣ, ਸ਼ਾਬਾਸ਼। ਚਲੋ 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 ਚਲੋ, ਵੈਰੀ ਗੁੱਡ ਵੈਰੀ ਗੁੱਡ। ਪੰਜਾਂ ਤੇ ਪੰਜਾਂ ਤੇ ਭਾਜੀ ਕਹਿੰਦਾ। ਚਲੋ ਚਲੋ ਚਲੋ, ਮਿਹਨਤਾਂ ਦਾ ਦੌਰ ਆ, ਚਲੋ। ਸ਼ਾਬਾਸ਼ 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 ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਚਲੋ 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 ਚਲੋ, ਅਗਲੀ ਟੀਮ ਆ ਜਾਓ, ਅਗਲੀ ਆ ਜਾਓ। ਚਲੋ ਕਾਕੇ, ਚਲੋ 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 ਗੁਰੀ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, very good very good very good.
ਚਲੋ ਪੁੱਤ ਚਲੋ। ਵੇਖ ਕਿੱਦਾਂ ਨੰਨੇ ਮੁੰਨੇ ਦਿਲ ਖੁਸ਼ ਕਰਨ ਦੇ ਯੂ। ਸ਼ਾਬਾਸ਼, very good, very good, very good, very good. ਸ਼ਾਬਾਸ਼, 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 ਸ਼ਾਬਾਸ਼ ਗੁਰੀ, ਸ਼ਾਬਾਸ਼। ਲੈ ਲੈ ਸਾਰੇ ਖਿੱਚੋ। ਚਲੋ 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 ਚਲੋ, ਕੋਈ ਨਾ ਕੋਈ ਨਾ। ਸ਼ਾਬਾਸ਼, very good, very good, very good. ਚਲੋ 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 ਚਲੋ, ਸ਼ਾਬਾਸ਼, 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 ਸ਼ਾਬਾਸ਼। ਚਲੋ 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 ਚਲੋ। Good going, good going, good going.
ਗਿਆ ਇਹ ਜਦੋਂ
ਕੀ ਕਿਹਦੇ ਲਈ?
ਤੂੰ ਬੀਅਰ ਕਦੋਂ ਪੀਣਾ?
ਇਹਨੇ ਪੀਣੀ,
ਭਾਈ ਨਹੀਂ, ਮਾਮੇ ਹੁਣੀ ਆਏ ਸੀ।
ਉਹ ਕਹਿੰਦੇ ਇਹਨੇ ਪੀਣੀ ਆ।
ਭਾਵੇਂ ਭਾਈ ਘਰੇ ਫੋਨ ਕਰ।
ਦਾਣੀ ਨੂੰ ਪੁੱਛਿਆ ਤੂੰ ਮੁੰਡਾ। ਉਹ ਕਹਿਣ ਡਿਆ ਵਾ।
ਤੂੰ ਕਦੋਂ ਫੋਨ ਕਰੇ?
ਮੈਂ ਭਾਈ
ਭਾਜੀ ਇਹ ਗੇੜੀ ਲਾਉਣ ਜਾਂਦਾ ਵਾ ਰਾਤ ਨੂੰ।
ਨਹੀਂ, ਤੂੰ ਕਬੱਡੀ ਖੇਡਦਾ, ਤੂੰ ਕਾਹਦਾ ਨਸ਼ੇ ਵਾਲੀਆਂ ਚੀਜ਼ਾਂ ਨੂੰ ਹੱਥ ਲਾਉਂਦਾ?
ਮੈਂ ਫੜਾਈ, ਮੈਂ ਕਿਹੜਾ ਪੀ।
ਤੇ ਤੂੰ ਹੱਥ ਕਿਉਂ ਲਾਇਆ?
ਭਾਜੀ ਇਹ ਨਸ਼ਾ ਪ੍ਰਮੋਟ ਕਰਦਾ ਵਾ ਲਾਲੇ, ਇਹ ਨਸ਼ਾ ਪ੍ਰਮੋਟ ਕਰਦਾ।
ਕਰਦਾ ਕਰਦਾ ਨਸ਼ਾ ਪ੍ਰਮੋਟ।
ਤੇਰੇ ਚ ਆ ਦੇਖ ਕੇ ਤੇਰੇ ਵੱਲ ਲੋਕਾਂ ਨੇ ਤੇਰੇ ਕਿੰਨੀਆਂ ਆਉਂਦੇ ਆ ਤੇ ਤੇਰੇ ਵੱਲ ਦੇਖ ਕੇ ਬੀੜਾ ਲਾਉਣਾ।
ਜਿਹੜਾ ਵੇਚਦਾ ਵੀ ਆ ਉਹਨੂੰ ਵੀ ਸੈਂਟਰ ਭੇਜ ਦਿੰਦੇ ਆ।
ਅੱਜ ਤੂੰ ਬੀਅਰ ਲੈਣ ਗਿਆ, ਕੱਲ ਹੋਰ ਕੁਛ ਲੈਣ ਜਾਊਂਗਾ।
ਲਿਆ
ਇਹਦੇ ਦੇਖ ਕੇ ਇੱਥੇ ਆਏ ਆ ਸਾਰੇ ਤੇ ਏਦਾਂ ਹੀ ਬੀਰਾਂ ਦੇਖ।
ਲਿਆਉਂਗਾ ਬੀਅਰ ਕੱਲ ਤੋਂ, ਲਿਆਉਂਗਾ ਕੱਲ ਨੂੰ।
ਜਾਂ ਤੇ ਸਾਨੂੰ ਵੀ ਪਿਆ ਅੱਜ।
ਹਾਈ
ਨਹੀਂ, ਤੂੰ ਨਹੀਂ ਜੰਮ ਲਾਉਣਾ, ਤੂੰ ਨਹੀਂ ਗਰਾਊਂਡ ਲਾਉਣਾ।
ਆਹੋ,
ਤੇ ਫੇਰ।
ਤੇ ਫੇਰ ਤੂੰ ਹੀ ਸ਼ੁਰੂਆਤ ਕੀਤੀ ਪਹਿਲਾਂ।
ਫਿਰ ਚੱਲ ਸਹਿਜ ਸਹਿਜ ਸਪ੍ਰਿੰਟ ਖਿੱਚਣੀ ਹੁਣ ਇੱਥੋਂ। ਕੀ ਖਿੱਚਣੀ? ਹਾਂ ਵੇਖੀ ਭਾਜੀ ਭੱਜਦਾ, ਵੇਖੀ ਗੋਲੀ ਬਣਦਾ। ਏ ਓਵੇ ਓਵੇ ਮੂਰੇ ਆ, ਮੂਰੇ ਝੋਟਾ ਹੋਵੇ ਸਾਰਿਆਂ ਨੂੰ ਅੱਜ। ਆਹੋ ਸਹਿਜ ਦੇ ਪਿਛਲਾ ਥੋੜਾ ਪਿੱਛੇ ਹੀ ਰਹੋ, ਬ੍ਰੇਕ ਲੱਗ ਗਈ ਤਾਂ ਸਾਰੇ ਥੱਲੇ ਆ ਜਾਣੇ ਆ। ਚੱਲ ਚੱਲ ਟਰਬੋ ਛੱਤੀ ਤੀਹ ਲੱਗਾ ਖਿੱਚਣ ਸਪ੍ਰਿੰਟ। ਏ ਏ ਆਵੇ ਚੱਲ ਚੱਲ, ਨਾਲੇ ਵੇਖੀ ਬ੍ਰੇਕ ਲਾਉਂਦਾ। ਏ ਏ ਆਵੇ ਛੱਤੀ ਤੀਹ, ਛੱਤੀ ਤੀਹ ਆ ਗਿਆ। ਸਹਿਜ ਉਨਾਹਠ ਗਿਆਰਾਂ ਕਿ ਛੱਤੀ ਤੀਹ? ਉਨਾਹਠ ਗਿਆਰਾਂ ਨਹੀਂ ਵਧੀਆ ਕਿਉਂ?
ਐਨੇ ਬਣਾਉਣੇ ਪੇਟ ਮਸਲ। ਸੈੱਟ ਅਗਲਾ ਆ ਗਿਆ ਜੀ। ਚਲੋ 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 ਝੋਟਿਓ, ਸ਼ਾਬਾਸ਼ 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 ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ, ਬਹੁਤ ਵਧੀਆ ਬੁਗਲੇ। ਆਏ ਹਾਏ ਹਾਏ, ਮੌਸਮ ਐਂਡ ਹੋਇਆ ਪਿਆ ਅੱਜ। ਸ਼ਾਬਾਸ਼ ਗੁਰੀ ਸ਼ਾਬਾਸ਼, ਲੱਗੂਗੀ ਸਹੀ ਕੋਈ ਨਾ, ਗਰਾਊਂਡ 'ਚ ਆਉਣਾ ਬਹੁਤ ਵੱਡੀ ਗੱਲ ਆ ਸਵੇਰ ਨੂੰ ਉੱਠ ਕੇ। ਉਹ ਵੱਖਰੀ ਗੱਲ ਮੈਂ ਲਾਉਣ ਨਹੀਂ ਤੇ ਅੱਜ ਮੇਰੀ ਲੱਤ ਦੁਖਦੀ ਆ। ਸ਼ਾਬਾਸ਼ ਸ਼ਾਬਾਸ਼, ਬਦਾਮਾਂ ਵਾਲੀਆਂ ਪੈਂਦੀਆਂ ਵਾ। ਕੋਈ ਨਾ ਕੋਈ ਨਾ। ਹਾਂਜੀ।